ਬਾਣੀ ਕਹਿੰਦੀ ਹੈ ਨਾ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ। ਅਸੀਂ ਤੇ ਕਈ ਵਾਰੀ ਲੰਗਰ 'ਚ ਵੇਖਿਆ ਵੀ ਪ੍ਰਸ਼ਾਦੇ ਜੇ ਚਾਰ ਪਏ ਨੇ ਨਾ, ਤੇ ਅਜੇ ਮੈਂ ਖਾਣੇ ਆ ਤੇ ਤੀਜਾ ਕੋਈ ਆ ਗਿਆ ਤੇ ਉਹਨੂੰ ਕਹਿ ਦਾਂਗੇ, ਨਹੀਂ ਜੀ ਲੰਗਰ ਸਮਾਪਤ ਹੋ ਗਿਆ, ਕਹਿੰਦੇ ਨੇ ਨਾ ਕਈ ਵਾਰੀ। ਤੇ ਮਹਾਰਾਜ ਕੀ ਕਹਿੰਦੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ। ਆਪਾਂ ਤੇ ਕਈ ਵਾਰੀ ਕਦਮ ਕਦਮ ਤੇ ਝੂਠ ਬੋਲ ਦਿੰਦੇ ਆ। ਝੂਠ ਨਾ ਬੋਲ ਪਾਂਡੇ ਸੱਚ ਕਹੀਏ। ਇੱਕ ਗੱਲ ਹੋਰ ਯਾਦ ਰੱਖਿਓ, ਝੂਠ ਤੁਹਾਨੂੰ ਯਾਦ ਰੱਖਣਾ ਪਵੇਗਾ। ਝੂਠ ਜਿਹੜੀ ਝੂਠ ਝੂਠ ਦੀ ਸਟੇਟਮੈਂਟ ਹੈ ਉਹ ਤੁਹਾਨੂੰ ਯਾਦ ਰੱਖਣੀ ਪੈਣੀ ਹੈ ਵੀ ਫਲਾਣੇ ਟਾਈਮ ਮੈਂ ਆਹ ਬੋਲਿਆ ਸੀ, ਹੁਣ ਕਿਤੇ ਮੇਰੀ ਸਟੇਟਮੈਂਟ ਬਦਲ ਨਾ ਜਾਵੇ। ਪਰ ਜਿਹੜਾ ਸੱਚ ਹੈ ਉਹ ਤੁਹਾਨੂੰ ਕਦੇ ਯਾਦ ਨਹੀਂ ਰੱਖਣਾ ਪੈਣਾ। ਉਹ ਤੁਹਾਨੂੰ ਪਤਾ ਵੀ ਸੱਚ ਇਹੀ ਹੈਗਾ, ਮੈਂ ਉਦੋਂ ਵੀ ਇਹੀ ਬੋਲਿਆ ਸੀ, ਅੱਜ ਵੀ ਇਹੀ ਬੋਲਣਾ। ਇਸ ਕਰਕੇ ਰੱਬ ਸੱਚਾ ਏ ਤੇ ਆਪਾਂ ਵੀ ਉਹਦੇ ਨਕਸ਼ੇ ਕਦਮ ਤੇ ਚੱਲਣਾ ਹੈ। ਆਪਾਂ ਵੀ ਕੋਸ਼ਿਸ਼ ਕਰਨੀ ਝੂਠ ਨਾ ਬੋਲੀਏ। ਆਪਾਂ ਤੇ ਕਈ ਵਾਰੀ ਆਪਣੇ ਘਰੇ ਕੋਈ ਆ ਜੇ ਨਾ ਤੇ ਉਹ ਬੈਲ ਖੜਕਾਵੇ, ਤੁਹਾਡੇ ਪਾਪਾ ਨੂੰ ਮਿਲਣਾ ਹੈ, ਤੇ ਮੰਮੀ ਘਰੋਂ ਸਿਖਾ ਦਿੰਦੀ ਹੈ, ਪਾਪਾ ਭਾਵੇਂ ਸੁੱਤੇ ਹੀ ਹੋਣ, ਜਾਂ ਬੱਚੇ ਨੂੰ ਜਾ ਉਹਨੂੰ ਕਹਿ ਦੇ ਬੇਟਾ ਪਾਪਾ ਜੀ ਨਿਤਨੇਮ ਕਰਦੇ ਪਏ, ਪਾਪਾ ਜੀ ਨਿਤਨੇਮ ਕਰਦੇ ਪਏ ਆ। ਜਾਂ ਕਹਿ ਦਿੰਦੇ ਕਹਿ ਦੋ ਜੀ ਪਾਪਾ ਜੀ ਘਰੇ ਨਹੀਂ ਹੈਗੇ, ਹੈ ਨਾ। ਸੋ ਨਿੱਕੀਆਂ ਨਿੱਕੀਆਂ ਗੱਲਾਂ ਉਹ ਬੱਚੇ ਨੇ ਕੀ ਸਿੱਖਿਆ ਇਹਦੇ ਵਿੱਚੋਂ? ਆਪਾਂ ਤਾਂ ਪੱਲਾ ਝਾੜਤਾ ਇੰਨੀ ਗੱਲ ਕਹਿ ਕੇ ਬੱਚੇ ਨੂੰ, ਜਾ ਬੱਚੇ ਤੂੰ ਕਹਿ ਦੇ। ਹੁਣ ਬੱਚੇ ਦੇ ਮਨ ਤੇ ਉਹ ਗੱਲ ਕਿਹੜੀ ਅਸਰ ਕਰੇਗੀ? ਪਾਪਾ ਮੇਰੇ ਸੁੱਤੇ ਸੀ, ਮੰਮੀ ਮੇਰੀ ਕਹਿੰਦੀ ਪਾਪਾ ਮੇਰੇ ਕਹੇ ਨਿਤਨੇਮ ਕਰਦੇ ਐ, ਜਾਂ ਪਾਪਾ ਮੇਰੇ ਘਰ ਐ, ਮੰਮੀ ਕਹਿੰਦੀ ਤੂੰ ਫਲਾਣੇ ਬੰਦੇ ਨੂੰ ਕਹਿ ਦੇ ਪਾਪਾ ਘਰ ਨਹੀਂ ਹੈਗੇ। ਬੱਚੇ ਨੇ ਕੀ ਸਿੱਖਿਆ ਉਹਦੇ ਵਿੱਚੋਂ, ਤੁਸੀਂ ਆਪ ਸੋਚ ਲਓ। ਬੱਚੇ ਦੀ ਝੋਲੀ ਵਿੱਚ ਅਸੀਂ ਕੀ ਪਾਇਆ, ਪਹਿਲੇ ਟੀਚਰ ਅਸੀਂ ਆ। ਇਸ ਕਰਕੇ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ।